ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Hina Khan ਇਸ ਵਕਤ ਤੀਸਰੇ ਸਟੇਜ ਦੇ ਬ੍ਰੈਸਟ ਕੈਂਸਰ ਦੇ ਨਾਲ ਜੂਝ ਰਹੀ ਹੈ ਤੇ ਆਪਣਾ ਇਲਾਜ ਕਰਵਾ ਰਹੀ ਹੈ। ਤਾਂ ਡੇਲੀ ਰੂਟੀਨ ਦੇ ਵਿੱਚ Hina Khan ਕੁਝ ਨਾ ਕੁਝ ਸੋਸ਼ਲ ਮੀਡੀਆ ਤੇ ਅਪਡੇਟ ਕਰਦੀ ਰਹਿੰਦੀ ਹੈ। ਤਾਂ ਉਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਕਈ ਵਾਰ Hina Khan ਕੁਝ ਫੋਟੋ ਸਾਂਝੀਆਂ ਕਰਦੀ ਹੈ, ਕਈ ਵਾਰ ਕੁਝ ਕੈਪਸ਼ਨ ਲੈ ਕੇ ਕੁਝ ਵੀਡੀਓ ਸਾਂਝੀਆਂ ਕਰਦੀ ਹੈ, ਪਰ ਇੱਕ ਭਾਵੁਕ ਕਰਨ ਦੇਣ ਵਾਲੀ ਤਸਵੀਰ ਉਹਨਾਂ ਨੇ ਸਾਂਝੀ ਕੀਤੀ ਹੈ। ਕੁਝ ਤਸਵੀਰਾਂ ਆਪਣੀ ਮਾਂ ਦੇ ਨਾਲ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ ਤੇ ਕੈਪਸ਼ਨ ਦੇ ਵਿੱਚ ਇੱਕ ਬਹੁਤ ਭਾਵੁਕ ਚੀਜ਼ ਲਿਖੀ ਹੋਈ ਹੈ, ਕਿਉਂਕਿ ਜਿਸ ਤੋਂ ਪਹਿਲਾਂ ਗੱਲ ਕਰੀਏ, Hina Khan ਨੇ ਇੱਕ ਭਾਵੁਕ ਵੀਡੀਓ ਸਾਂਝੀ ਕੀਤੀ ਸੀ ਜਿਸ ਦੇ ਵਿੱਚ Hina Khan ਨੇ ਆਪਣੇ ਹੱਥੀਂ ਆਪਣੇ ਵਾਲ ਕੱਟੇ ਸੀ। ਤਾਂ Hina Khan ਦੇ ਜਿਹੜੇ ਮਾਤਾ ਜੀ ਨੇ ਉਹ ਇਹ ਵੀਡੀਓ ਦੇ ਵਿੱਚ ਨਜ਼ਰ ਆਏ ਸੀਗੇ ਤੇ ਉਹ ਭਾਵੁਕ ਹੋ ਗਏ ਸੀਗੇ ਕਿ ਤੂੰ ਆਪਣੇ ਵਾਲ ਕੱਟ ਰਹੀ ਹੈ। ਤਾਂ Hina Khan ਨੇ ਇਹ ਜਵਾਬ ਦਿੱਤਾ ਸੀਗਾ, ਵਾਲ ਹੀ ਨੇ ਕਿ ਵੱਧ ਜਾਣਗੇ, ਅੱਗੇ ਜਾ ਕੇ ਵੱਧ ਜਾਣੇ, ਪਹਿਲੋਂ ਵੀ ਛੋਟੇ ਕਰਵਾਉਣੀ ਆ। ਪਰ ਹੁਣ ਇੱਕ ਜਿਹੜੀ ਤਸਵੀਰ ਸਾਂਝੀ ਕੀਤੀ ਹੈ, ਕੁਝ ਤਸਵੀਰਾਂ ਨੇ, ਤਾਂ ਉਸ ਤਸਵੀਰਾਂ ਦੇ ਵਿੱਚ ਨਾਲ ਜਿਹੜਾ ਕੈਪਸ਼ਨ ਲਿਖਿਆ ਉਹ ਬੇਹੱਦ ਭਾਵੁਕ ਕਰਨ ਵਾਲਾ ਹੈ। ਉਸ ਕੈਪਸ਼ਨ ਦੇ ਵਿੱਚ Hina Khan ਨੇ ਕੀ ਲਿਖਿਆ ਹੈ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। Hina Khan ਨੇ ਤਸਵੀਰਾਂ ਸਾਂਝੇ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ ਇੱਕ ਮਾਂ ਦਾ ਦਿਲ ਆਪਣੇ ਬੱਚਿਆਂ ਨੂੰ ਆਸਰਾ, ਪਿਆਰ ਅਤੇ ਆਰਾਮ ਪ੍ਰਦਾਨ ਕਰਨ ਲਈ ਦੁੱਖ ਅਤੇ ਦਰਦ ਦੇ ਸਮੁੰਦਰ ਦਾ ਸੇਵਨ ਕਰ ਸਕਦਾ ਹੈ। ਇਹ ਉਹ ਦਿਨ ਸੀ ਜਦੋਂ ਉਸ ਨੂੰ ਮੇਰੇ ਡਾਇਗਨੋਸ ਦੀ ਖਬਰ ਮਿਲੀ। ਜੋ ਸਦਮਾ ਉਸਨੇ ਮਹਿਸੂਸ ਕੀਤਾ ਉਹ ਸਮਝ ਤੋਂ ਬਾਹਰ ਸੀ, ਪਰ ਉਸਨੇ ਮੈਨੂੰ ਫੜਨ ਅਤੇ ਉਸਦੇ ਦਰਦ ਨੂੰ ਭੁੱਲਣ ਦਾ ਇੱਕ ਰਸਤਾ ਲੱਭ ਲਿਆ। ਇੱਕ ਸੁਪਰ ਪਾਵਰ ਜਿਸ ਵਿੱਚ ਮਾਵਾਂ ਹਮੇਸ਼ਾ ਉੱਤਮ ਹੁੰਦੀਆਂ ਨੇ। ਇੱਥੋਂ ਤੱਕ ਕਿ ਉਸਦੀ ਦੁਨੀਆ ਵੀ ਟੁੱਟ ਰਹੀ ਸੀ, ਪਰ ਉਸਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਪਨਾਹ ਦੇਣ ਅਤੇ ਮੈਨੂੰ ਤਾਕਤ ਦੇਣ ਦਾ ਇੱਕ ਰਸਤਾ ਲੱਭ ਲਿਆ। ਤਾਂ ਇਹ ਇੱਕ ਪੋਸਟ ਸੋਸ਼ਲ ਮੀਡੀਆ ਤੇ ਇੰਸਟਾਗ੍ਰਾਮ ਤੇ Hina Khan ਨੇ ਸਾਂਝੀ ਕੀਤੀ ਆ। ਉਹ ਤਸਵੀਰਾਂ ਥੱਲੇ ਜੋ ਕੈਪਸ਼ਨ ਲਿਖਿਆ ਉਹ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਇਆ ਹੈ। ਬੇਹੱਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। Hina Khan ਅਤੇ ਉਹਨਾਂ ਦੇ ਮਾਤਾ ਇਹਨਾਂ ਤਸਵੀਰਾਂ ਦੇ ਵਿੱਚ ਕਾਫੀ ਭਾਵੁਕ ਨਜ਼ਰ ਆਉਂਦੇ ਪਏ ਨੇ। ਤਾਂ ਜਿਹੜੇ ਫੈਨਸ ਨੇ, ਜਿਹੜੇ ਉਹਨਾਂ ਦੇ ਪ੍ਰਸ਼ੰਸਕ ਨੇ, ਉਹ ਲਗਾਤਾਰ ਇਹੀ ਅਰਦਾਸਾਂ ਕਰਦੇ ਪਏ ਨੇ ਕਿ Hina Khan ਜਲਦ ਤੋਂ ਜਲਦ ਠੀਕ ਹੋ ਕੇ ਵਾਪਸ ਆਪਣੇ ਘਰ ਵਿੱਚ ਪਰਤਣ ਅਤੇ ਵਾਪਸ ਫਿਰ ਦੁਬਾਰਾ ਇੱਕ ਵਾਰ ਫਿਲਮ industry ਵਿੱਚ ਕਦਮ ਰੱਖਣ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਅਰਦਾਸ ਕਰਾਂਗੇ ਕਿ Hina Khan ਜਲਦ ਤੋਂ ਜਲਦ ਠੀਕ ਹੋ ਕੇ ਇੱਕ ਵਾਰ ਫਿਰ ਦੁਬਾਰਾ ਫਿਲਮ industry ਦੇ ਵਿੱਚ ਕਦਮ ਰੱਖਣ ਤੇ ਜਲਦ ਤੋਂ ਜਲਦ ਠੀਕ ਹੋ ਜਾਣ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।